ਮੁੱਖ ਮੰਤਰੀ ਭਗਵੰਤ ਮਾਨ ਨੇ 24 ਸਤੰਬਰ ਨੂੰ ਕੈਬਨਿਟ ਮੀਟਿੰਗ ਬੁਲਾਈ ਹੈ ਮੀਟਿੰਗ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਹਤ ਪ੍ਰਦਾਨ ਕਰਨ ਲਈ ਨੀਮਾਂ ਵਿੱਚ ਸੋਧ ਕਰਨ ਤੇ ਵਿਚਾਰ ਕੀਤਾ ਜਾਵੇਗਾ ਵਿਧਾਨ ਸਭਾ ਸੈਸ਼ਨ ਨੂੰ ਵੀ ਪ੍ਰਵਾਨਗੀ ਦਿੱਤੀ ਜਾਵੇਗੀ ਪੰਜਾਬ ਵਿੱਚ ਹੜਾ ਕਾਰਨ ਹੋਈ ਤਬਾਹੀ ਤੋਂ ਬਾਅਦ 26 ਤੇ 29 ਸਤੰਬਰ ਤੱਕ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਹੈ ਜਿੱਥੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਰਾਹਤ ਪ੍ਰਦਾਨ ਕਰਨ ਲਈ ਮਹੱਤਵਪੂਰਨ ਫੈਸਲੇ ਲਏ ਜਾ ਸਕਦੇ ਹਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਵਿਧਾਨ ਸਭਾ ਸੈਸ਼ਨ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣ ਲਈ ਨਵੇਂ ਕਾਨੂੰਨਾਂ ਨੂੰ ਮਨਜ਼ੂਰੀ ਦੇਣ ਅਤੇ ਕੁਝ ਆਫਰ ਕੁਝ ਆਫਤ ਨਾਲ ਸੰਬੰਧਿਤ ਨਿਯਮਾਂ ਵਿੱਚ ਸੋਧ ਕਰਨ ਲਈ ਬੁਲਾਇਆ ਗਿਆ ਹੈ ਤਾਂ ਜੋ ਲੋਕਾਂ ਦੇ ਹੱਕ ਵਿੱਚ ਮਹੱਤਵਪੂਰਨ ਫੈਸਲੇ ਲਏ ਜਾ ਸਕਣ ਵਿਧਾਨ ਸਭਾ ਸਕੱਤਰ ਨੇ ਸੈਸ਼ਨ ਬਲਾਅੰਸ ਸੰਬੰਧੀ ਇੱਕ ਨੋਟਿਸ ਜਾਰੀ ਕੀਤਾ ਹੈ ਨੋਟਿਸ ਦੇ ਮੁਤਾਬਕ ਵਿਧਾਨ ਸਭਾ ਸੈਸ਼ਨ ਜੋ ਕਿ 15 ਜੁਲਾਈ ਨੂੰ ਮੌਲਤਵੀ ਹੋਣ ਵਾਲਾ ਸੀ ਉਸ ਨੂੰ ਅੱਗੇ ਵਧਾ ਦਿੱਤਾ ਗਿਆ ਹੈ ਪੰਜਾਬ ਵਿੱਚ ਆਏ ਹੜ੍ਹਾਂ ਨੇ ਪੂਰੇ ਸੂਬੇ ਵਿੱਚ ਵਿਆਪਕ ਤਬਾਹੀ ਮਚਾਈ ਹੜ੍ਹ ਅਤੇ ਮੀਂਹ ਕਾਰਨ ਕਈ ਪਿੰਡਾ ਪਾਣੀ ਵਿੱਚ ਡੁੱਬ ਗਏ ਖੇਤਾਂ ਵਿੱਚ ਫਸਲਾਂ ਤਬਾਹ ਹੋ ਗਈਆਂ ਅਤੇ ਲੋਕ ਬੇਕਾਰ ਹੋ ਗਏ ਪੂਰੇ ਦੇਸ਼ ਨੇ ਪੰਜਾਬ ਵਿੱਚ ਇਸ ਕੁਦਰਤੀ ਆਫਤ ਨੂੰ ਵੇਖਿਆ ਬਹੁਤ ਸਾਰੇ ਲੋਕਾਂ ਨੇ ਹੜ੍ਹ ਪੀੜਤਾਂ ਲਈ ਆਪਣਾ ਸਮਰਥਨ ਵਧਾਇਆ ਕੇਂਦਰ ਸਰਕਾਰ ਨੇ ਪੰਜਾਬ ਲਈ 1600 ਕਰੋੜ ਰੁਪਏ ਦੇ ਸ਼ੁਰੂਆਤੀ ਰਾਹਤ ਪੈਕੇਜ ਦਾ ਐਲਾਨ ਵੀ ਕੀਤਾ ਹੈ ਜਿਸ ਤੇ ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਸਵਾਲ ਉਠਾਏ ਹਨ ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਵੱਲੋਂ ਪੰਜਾਬ ਲਈ ਐਲਾਨੇ ਗਏ 1600 ਕਰੋੜ ਰੁਪਏ ਦੇ ਸ਼ੁਰੂਆਤੀ ਰਾਹਤ ਪੈਕੇਜ ਨੂੰ ਪੰਜਾਬ ਦੇ ਲੋਕਾਂ ਨਾਲ ਬੇਇਨਸਾਫੀ ਦੱਸਿਆ ਉਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੂਬੇ ਲਈ ਇੱਕ ਵੱਡਾ ਰਾਹਤ ਪੈਕੇਜ ਜਾਰੀ ਕਰਨ ਦੀ ਅਪੀਲ ਕੀਤੀ ਹੈ ਉਹਨਾਂ ਮੰਗ ਕੀਤੀ ਹੈ ਕਿ ਇੱਕ ਵਿਆਪਕ ਰਾਹਤ ਪੈਕੇਜ ਤੁਰੰਤ ਜਾਰੀ ਕੀਤਾ ਜਾਵੇ ਇਸ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖ ਕੇ ਪੰਜਾਬ ਲਈ ਇੱਕ ਵੱਡਾ ਪੈਕੇਜ ਮੰਗਿਆ ਸੀ ਪੰਜਾਬ ਸਰਕਾਰ ਵੱਲੋਂ 23 ਸਤੰਬਰ ਤੋਂ ਸ਼ੁਰੂ ਸਿਹਤ ਬੀਮਾ ਯੋਜਨਾ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਤਰਨਤਾਰਨ ਤੇ ਬਰਨਾਲਾ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਕੀਤਾ ਜਾਵੇ ਜਿਸ ਦੇ ਤਹਿਤ ਲੋਕਾਂ ਦੇ ਕਾਰਡ ਬਣਾਏ ਜਾਣਗੇ ਇਸ ਦੇ ਲਈ ਵਿਸ਼ੇਸ਼ ਕੈਂਪ ਲਗਾਏ ਜਾਣਗੇ ਇਹਨਾਂ ਦੋਵਾਂ ਹੀ ਜਿੱਦਿਆਂ ਜੇ 128 ਕੈਂਪ ਲਗਾਏ ਜਾਣਗੇ ਯੋਜਨਾ ਤਹਿਤ 10 ਲੱਖ ਦਾ ਬੀਮਾ ਕਵਰੇਜ ਕੀਤਾ ਜਾਵੇਗਾ ਬਜਟ ਚ ਇਸ ਯੋਜਨਾ ਦਾ ਐਲਾਨ ਕੀਤਾ ਗਿਆ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਯੋਜਨਾ ਨੂੰ ਲਾਗੂ ਕਰਨ ਤੋਂ ਬਾਅਦ ਸੁਝਾ ਲਏ ਜਾਣਗੇ ਉਹਨਾਂ ਕਿਹਾ ਕਿ ਕੈਂਪ ਦੌਰਾਨ ਜੋ ਵੀ ਕਮੀ ਆਵੇਗੀ ਉਸ ਨੂੰ ਦੂਰ ਕੀਤਾ ਜਾਵੇਗਾ ਰਜਿਸਟ੍ਰੇਸ਼ਨ ਪੂਰਾ ਹੋਣ ਤੋਂ ਬਾਅਦ ਲੋਕਾਂ ਨੂੰ 10 ਲੱਖ ਰੁਪਏ ਤੱਕ ਦੇ ਬੀਮਾ ਕਵਰੇਜ ਦਾ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ ਨਹੀਂ ਸਾਦੇ ਤਾਂ ਕਹਿੰਦੇ ਸਾਦੇ ਨਹੀਂ ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ ਹੈ ਇਨਾਂ ਦੇ ਇਨ ਇਨਾਂ ਮੁਤਾਬਕ ਥੋੜੀ ਚੱਲੂਗਾ ਜੀ ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦੇ ਇਹਦੋਂ ਪਹਿਲਾਂ ਇਹਦੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ ਠੀਕ ਹੈ ਨਾ ਤਾਂ ਨਾਰਦਾ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ ਜੇ ਸੱਦ ਲਈਏ ਤਾਂ ਕਹਿੰਦੇ ਜੀ ਇਹ ਤਾਂ ਇਹ ਤਾਂ ਆ ਕਰਨ ਨੂੰ ਸੱਦਿਆ ਤੁਸੀਂ ਆ ਜਾਓ ਉੱਥੇ ਆ ਕੇ ਗੱਲ ਕਰ ਲਓ ਉੱਥੇ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਠੀਕ ਹੈ ਨਾ ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਣਿਆ ਇਹ ਦੇਖ ਲਿਓ ਕਿਹੜੀ ਮਿੱਟੀ ਲਾਉਣਿਆ ਇਹ ਦੇਖ ਲਿਓ ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ ਆਪ ਆਪ ਬੋਲ ਕੇ ਤਾਂ ਉੱਥੋਂ ਬਾਈਕਟ ਕਰ ਜਾਂਦੇ ਨੇ ਠੀਕ ਹੈ ਨਾ ਤੇ ਮਤਲਬ ਆਪ ਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ ਕੀ ਕਰੋ ਕੀ ਕਰੋ ਉਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ ਹੜਾਂ ਤੇ ਮਾਮਲੇ ਤੇ ਬੁਲਾਈ ਆ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ ਫਿਰ ਉਹੀ ਚਲੇ ਗਏ ਉੱਥੇ ਜੋਂਗੇ ਜੂੰਗੇ ਜੇ ਲੈ ਕੇ ਫੋਟੋ ਖਿਚਾਉਣੇ ਗਏ ਸੀਗੇ ਫਿਕਰ ਉੱਥੇ ਫਿਰਦੇ ਨੇ ਮਤਲਬ ਇਧਰੋਂ ਲੰਘ ਗਏ ਉਧਰੋਂ ਲੰਘ ਗਏ ਉਹ ਸੈਸ਼ਨ ਹੈ ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ इजीली ਮਿਲ ਸਕੇ ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ ਕੋਈ ਕੋਈ ਕਾਨੂੰਨੀ ਜਾਂ ਕੋਈ ਕੋਈ ਕਿਸੇ ਕੋਰਟ ਦੇ ਵਿੱਚ ਕੋਈ ਪੀਆਈਐਲ ਜਾਂ ਕੋਈ ਹੋਰ ਨਾ ਹੋ ਸਕੇ ਕਾਨੂੰਨ ਬਣਾ ਕੇ ਕਰਨ ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਹੈ ਉਹ ਤਾਂ ਇਹੀ ਹੈ ਬਸ ਵੀ ਆ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ ਜੀ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ ਹਾਂਜੀ ਟਾਈਮ ਮੰਗਦੇ ਸੀਗੀ ਲਿਆ ਟਾਈਮ ਲਾ ਕੇ ਆਵਾਂ ਹਾਂਜੀ ਸਾਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਨੇ ਆ ਤੇ ਜਦੋਂ ਟਾਈਮ ਮਿਲ ਗਿਆ ਇਸ ਵਿੱਚ ਜਾ ਕੇ ਆਵਾਂਗਾ ਇੱਕ ਕੈਪਟਨ ਦਾ ਨਾਰਾ ਦਿੱਤਾ ਕਹਿੰਦੇ ਸਰਦੇਸ਼ੀ ਸਮਾਨਤਾ ਇਸਤੇਮਾਲ ਕਰੋ ਇੱਕ ਵਾਰ ਪਹਿਲੀ ਵਾਰ ਦਿੱਤਾ ਜੀ ਆਪ ਦਾ ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ ਇਹਦਾ ਇਹਦਾ ਆਤਮ ਨਿਰਭਰ ਬੰਨਣਾ ਹੋਗਾ 11 ਸਾਲ ਹੋ ਗਿਆ ਗੱਲ ਸੁਣਨੇ ਆਤਮ ਨਿਰਭਰ ਬੰਨਾ ਹੋਗਾ ਕਬ ਕਬ ਕਦੋਂ ਕੌਣ ਕਿਹੜੇ ਕਿਹੜੀ ਗਲਤ ਆਤਮ ਨਿਰਭਰ ਹੋ ਜਾਗੇ ਇਸੀ ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾ ਕਰੂੰਗਾ ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਲਵਾ ਕਰੂੰ ਮੈਂ ਤੁਹਾਨੂੰ ਸੋ ਬਣਾਓ ਨਾ ਆਤਮ ਨਿਰਭਰ ਕੁਝ ਦੇਓ ਤਾਂ ਸਹੀ ਕੋਈ ਕੋਈ ਕਿਸੇ ਪ੍ਰੋਡਕਸ਼ਨ ਦੀ ਉਸਤੇ ਕੋਈ ਕੀਤਾ ਕੰਮ ਨਹੀਂ ਕੀਤਾ ਕੋਈ ਕਿਸੇ ਕੰਟਰੀ 'ਚ ਕੋਈ ਉਹ ਨਹੀਂ ਆ ਰਿਹਾ ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ ਆ ਹੁਣ ਉਹਨਾਂ ਨੇ H1B ਜਿਹੜਾ ਉਹਦਾ ਉਹਦਾ 1 ਲੱਖ ਡਾਲਰ ਕਰਤਾ ਜੀ ਦੱਸੋ ਜੀ ਕਿਥੋਂ ਕੰਪਨੀਆਂ हायर ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਿਸ ਨੂੰ ਤੇ ਉਹੀ ਪੁਰਾਣੇ ਪੁਰਾਣੇ ਉਹਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ H1B ਵੀਜ਼ਾ ਜਿਹੜਾ ਉਹ ਹੁਣ ਅਮਰੀਕਾ ਚ ਤੁਹਾਨੂੰ ਅਪਡੇਟ ਹੋ ਜਾ ਕਰੂਗਾ ਰੀਨਿਊ ਹੋ ਜਾ ਕਰੂਗਾ ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ ਤੇ ਉਸ H1B ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ 1 ਲੱਖ ਡਾਲਰ ਕਰਤਾ ਜੀ 88 88 ਲੱਖ ਰੁਪਏ ਹੋ ਗਿਆ ਜੀ 88 ਲੱਖ ਕੌਣ ਦੇ ਦੂ ਕੰਪਨੀ ਜੀ 2 3000 ਡਾਲਰ ਹੁੰਦਾ ਸੀ ਪਹਿਲਾਂ ਉਹਨਾਂ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ Google ਚ ਵੀ Boeing ਚ ਵੀ Amazon ਚ ਸਾਰਾ ਹਰ ਅ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ ਸਰਦਾਰ ਤੁਸੀਂ ਕੈਪਟਨ ਵਿਰਿੰਦਰ ਸਿੰਘ ਤੇ ਪਰਿਵਾਰ ਤੇ ਇੱਕ ਨਿਸ਼ਾਨਾ ਲਾਇਆ ਸੀ ਤੇ ਪੁਰਾਣੀ ਪੁਲਿਤਕਾਰ ਕਹਿੰਦੇ ਨੇ ਕਿ ਗੈਰ ਜ਼ਿੰਮੇਵਾਰਨਾ ਬਿਆਨ ਸਾਡੇ ਪਰਿਵਾਰ ਤੇ ਗੁਰੂ ਦੀ ਰਹਿਮਤ ਹੈ ਬੇਵਜ੍ਹਾ ਸੀ ਉਹਦਾ ਇਦਾਂ ਦੀ ਗੱਲ ਕਰ ਰਿਹਾ ਮੈਂ ਉਹਨੇ ਪਰਿਵਾਰ ਤੇ ਥੋੜੀ ਗਿਆ ਹੁੰਦਾ ਉਹਦਾ ਇੱਕ ਅਧਰ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ ਇੱਕ ਅਦੀ ਪੀੜੀ ਮੈਂ ਤਾਂ ਉਹਨਾਂ ਦੇ ਕਿਹਾ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸੀ ਦੱਸ ਦੇਣਾ ਮੈਡਮ ਮੈਂ ਕੋਈ ਦੱਸ ਦੇਣਾ ਮੈਂ ਮੈਂ ਤੁਹਾਨੂੰ ਮੈਂ ਉਹਨੂੰ ਦਿਖਾ ਦੂੰਗਾ ਮੈਂ ਕੋਈ ਉਹੀ ਹਵਾ ਥੋੜੀ ਛੱਡਿਆ ਵੀ ਹੈਗੇ ਸੀਗੇ ਹੈਗੇ ਸੀ ਹਾਲਾ ਸਿੰਘ ਜੀ ਤੇ ਉਹਨਾਂ ਨੇ ਆਪਣੀ ਲੈਸੀ ਰਾਜ ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ ਮੇਰੀ ਉਮਰ ਹੋ ਗਈ ਉਤੋਂ ਜਿਆਦਾ ਸ਼ੁਰੂ ਹੋਈ ਸੀ ਤਾਂ ਫਿਰ ਜਿਹੜੇ ਸ਼ੀਸ਼ ਮਹਿਲ ਹੈ ਸ਼ੀਸ਼ ਮਹਿਲ ਚ ਅ ਐਲਿਜ਼ਬੈਥ 1 ਐਲਿਜ਼ਬੈਥ 2 ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ ਉਹ ਕੌਣ ਸੀ ਜੀ ਫਿਰ ਉਹਨਾਂ ਅੰਗਰੇਜ਼ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗ ਸਿੰਘ ਹੋਰੀ ਮਰੀ ਜਾਂਦੇ ਸੀ ਉਹ ਉਹਨਾਂ ਕੋਲ ਡਿਨਰ ਕਰਦੇ ਅੱਜ ਵੀ ਉਹਨਾਂ ਦੇ ਫੰਕਸ਼ਨ ਹੁੰਦੇ ਆ ਜਾਂਦੇ ਆ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਜਾਏਗਾ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਜਾਏਗਾ ਕਾਲੀਆਂ ਨਾਲ ਸੀ ਅੱਜਕੱਲ ਭਾਈ ਪਗੜਾ ਜੀ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਦੇਖੇ ਨਹੀਂ ਮੈਂ ਸੇਵਾ ਸਿੰਘ ਠਿਕਰੀ ਵਾਲੇ ਦੀ ਜਿਹੜੀ ਫਾਂਸੀ ਸੀ ਪਰਜਾ ਮੰਡਲ ਦੇ ਸ਼ੀਸ਼ ਦੇ ਸਭ ਤੋਂ ਵੱਡੇ ਉਹ ਫਾਂਸੀ ਦੇ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਆ ਫਾਂਸੀ ਇਹਨਾਂ ਨੇ ਆਪਦੀ ਜ਼ੇਰਚ ਦਿੱਤੀ ਸੀ ਆਪ ਹੀ ਸਾਈਨ ਕਰਕੇ ਨਾਲੇ ਤਾਂ ਉਦੋਂ ਫਾਂਸੀ ਦੇਤੀ ਨਾਲੇ ਹੁਣ 18 ਜਨਵਰੀ ਨੂੰ ਉਹਨੂੰ ਵਰਸੀ ਹੁੰਦੀ ਹੈ ਨਾ ਢੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ ਆਪ ਹੀ ਜੱਜ ਆਪ ਹੀ ਮੁਜਰਮ ਆਪ ਹੀ ਵਕੀਲ ਜੀ ਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ ਅਸੀਂ ਕੋਈ ਕੋਈ ਨਹੀਂ ਦੇਖਦੇ ਇਹ ਕੀ ਹੈ ਇਹ ਕੌਣ ਹੈ ਇਹਦਾ ਉਹਦਾ ਕੀ ਹੈ ਅੱਜ ਤਾਂ ਉਹਨੂੰ ਕਿਤੇ ਵੀ ਉਹਦਾ ਨਾਮ ਆਉਂਦਾ ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮਨਾ ਗਏ ਉਸ ਸਾਰਾ ਬਿジネス ਸਾਰਾ ਕਰ ਰਹੀ ਹੈ ਸਾਰਾ ਅਜੇ ਤੱਕ ਰਿਮਾਂਡ ਚੱਲ ਰਹੇ ਨੇ ਜਾਂਚ ਚੱਲ ਰਹੀ ਹੈ ਬਹੁਤ ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ ਹਾਂਜੀ ਅਜੇ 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 ਕਰ ਰਹੇ ਹਾਂ ਜੀ ਮੈਂ ਦੱਸ ਦਾਂਗੇ ਜੀ ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ ਉਹਨਾਂ ਲਈ ਕਿੰਨੇ ਇਕੱਠੇ ਹੋਏ ਨੇ ਦੱਸ ਦਾਂਗੇ ਜੀ ਸਾਰਾ ਕੁਝ ਦੱਸ ਕੇ ਕਰਾਂਗੇ ਜੀ ਹਾਂ ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ ਪਰ ਦੱਸਾਂਗੇ ਅਸੀਂ ਦੱਸ ਦਿੰਨੇ ਹੁੰਨੇ ਆ ਉਹ ਉਹ ਨਹੀਂ ਦੱਸ ਦੇਉ ਤਾਂ ਉਹ ਤਾਂ ਕਹਿੰਦੇ ਜੀ ਹਿੱਤੇ ਤਾਂ ਆਰਟੀਆ ਚਾਉਂਦਾ ਹੀ ਨਹੀਂ ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੈਂਸ ਕਰਦੇ ਜੀ ਕੱਲ ਵੀ ਉਹਨਾਂ ਨੇ 11ਵੀਂ ਵਾਰ ਦੇਸ਼ ਨੂੰ ਸਮੋਦਨ ਕੀਤਾ ਜਦੋਂ ਦੇਸ਼ ਨੂੰ ਸਮੋਦਨ ਕਰਨਾ ਹੁੰਦਾ ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਉਣਾ ਮਾ ਹੁਣ ਠੀਕ ਹੈ ਨਾ ਉਹ ਕਦੇ ਪ੍ਰੈਸ ਕਾਨਫਰੈਂਸ ਨਹੀਂ ਕਰਦੇ ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ 11 ਸਾਲ ਹੋ ਗਏ ਜੀ ਇੱਕ ਪ੍ਰੈਸ ਕਾਨਫਰੈਂਸ ਨਹੀਂ ਹੋਈ ਸਿੰਗਲ ਠੀਕ ਹੈ ਨਾ ਆਪਾਂ ਇੱਥੇ ਆਹ ਹਫਤੇ ਚ ਚੌਥੀ ਹੈ ਆਪਣੀ ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ ਫਿਰ ਅਸੀਂ ਪ੍ਰੈਸ ਤੋਂ ਭੱਜਾਂਗੇ ਵੀ ਕਾਹ ਨੂੰ ਛੱਡ ਪਰੇ ਸਵਾਲ ਆ ਕਰਨਗੇ ਜਿੰਨੇ ਜਿੰਨੇ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਮੈਂ ਇੱਥੋਂ ਜਾਂਦਾ ਨਹੀਂ ਹੁੰਦਾ ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਬੜ ਗਿਆ ਜੀ ਅੱਜ ਦਾ ਕੰਮ ਹੈਗਾ ਚਲ ਠੀਕ ਹੈ ਕੱਲ ਨੂੰ ਕਰ ਲੈ ਆ ਜਿਓਗਾ ਪਰਸੋਂ ਨੂੰ ਆ ਜਿਓ ਸੋ ਅਸੀਂ ਸੱਚੇ ਦਿਲੋਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆਂ ਔਰ ਹਰ ਚੀਜ਼ ਲੋਕਾਂ ਨੂੰ ਦੱਸਾਂਗੇ ਆਹੀ ਪਾਰਦਰਸ਼ਤਾ ਲਿਆਉਣ ਵਾਸਤੇ ਅਸੀਂ ਰਾਜਨੀਤੀ 'ਚ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀ ਰਾਜਨੀਤੀ ਕਰਨ ਨਹੀਂ ਆਏ ਰਾਜਨੀਤੀ ਸਿਖਾਉਣ ਆਏ ਆ ਤੋ ਸਿਖਾ ਵੀ ਦਿੱਤੀ ਸਿੱਖ ਵੀ ਰਹੇ ਨੇ ਚੰਗਾ ਸਿੱਖ ਰਹੇ ਨੇ ਸਾਰੇ ਠੀਕ ਹੈ ਨਾ ਹੁਣ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਉਹ ਕਹਿੰਦੇ ਨਾ ਕਿ ਚੋਰ ਦੀ ਦਾੜੀ 'ਚ ਤਣਕਾ ਹੁੰਦਾ ਹੈ ਜਾਂ ਇਹ ਕਹਿ ਲੋ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ ਲੈ ਇੱਕਦੋ ਐਵੇਂ ਭੱਜ ਗਏ ਅੰਡਰਗਰਾਉਂਡ ਉਹ ਕਹਿੰਦੇ ਸਾਨੂੰ ਫੜਨਗੇ ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ ਪਹਿਲੀ ਭੱਜ ਗਏ ਉਹ ਕਹਿੰਦੇ ਫੜਨਗੇ ਸੰਤਾ ਇਹ ਆਹ ਕਹਿ ਰੋ ਰੋ ਪਈ ਜਾਂਦਾ ਅੱਜ ਆਈ ਕੱਲ੍ਹ ਆਈ ਅੱਜ ਕਦੇ ਕੀ ਹੋ ਗਿਆ ਮੈਨੂੰ ਸਮਝ ਨਹੀਂ ਆਉਂਦੀ ਇਹ ਡਰ ਹੈ ਉਹਦਾ ਕਿਉਂਕਿ ਉਹਨੂੰ ਉਹ ਐ ਹੁੰਦਾ ਤੇ ਕੋਈ ਜਿਹੜਾ ਕੋਈ ਜਿਸਨੇ ਕੋਈ ਕੁਝ ਕੀਤਾ ਹੋਵੇ ਨਾ ਦਿਲ ਚ ਕੋਈ ਖੋਟ ਹੋਵੇ ਉਹਨੂੰ ਕੁਝ ਗਲਤ ਕੰਮ ਕੀਤਾ ਹੋਵੇ ਐਂਬੂਲੈਂਸ ਵੀ ਲੱਗੇ ਉਹਨੂੰ ਐ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ ਹੇ ਡਾਰੇ ਕੋਈ ਗੱਲ ਨਹੀਂ ਹਿਮਨ ਨੇਚਰ ਹੈ ਠੀਕ ਹੈ ਨਾ ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਧੋੜੀ ਆਉਨੇ ਆ ਸੀ ਫਿਰ ਅੱਜ ਤਾਂ ਕਾਗਜ਼ ਲੈ ਕੇ ਜਾਣੇ ਆ ਫਿਰ ਸਰ ਦਾ ਵਿੱਚ ਸੁਣਨ ਆਇਆ ਸੀ ਕਹਿੰਦੇ ਪ੍ਰਧਾਨ ਸਾਹਿਬ ਵੀ ਉਹਨਾਂ ਦੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨਾ ਮੇਰੇ ਸਗਾਇਆ ਉਹਨੇ ਘਰ ਗਏ ਸੀਗੇ ਕਹਿੰਦੇ ਮਿਲ ਕੇ ਆਏ ਨੇ ਉਹਨਾਂ ਨੂੰ ਨਹੀਂ ਉਹ ਤਾਂ ਉਹਨਾਂ ਨੇ ਮੇਰੇ ਖਿਆਲ ਟਵੀਟ ਵੀ ਕੀਤਾ ਹੈ ਵੀ ਚਲੋ ਆਪਦੀ ਪਾਰਟੀ ਚ ਹੌਸਲੇ ਹੌਸਲੇ ਦੇਣਗੇ ਹੋਰ ਕੀ ਹਨ ਨਾ ਕੁੜੇ ਹੁਣ ਇੱਕ ਦੂਜੇ ਨੂੰ ਹੌਸਲੇ ਹੀ ਦੇ ਲੈਣ ਵੀ ਚਲ ਕੋਈ ਨਹੀਂ ਮੇਰੇ ਤੇ ਵੀ ਚੱਲਦੀ ਐਨਕੁਆਰੀ ਭਰਾਵਾ ਕੀ ਕਰੀਏ ਹੁਣ ਉਦੋਂ ਕਰ ਬੈਠੇ ਕੰਮ ਇਹ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨੇ ਤਾਂ ਸੋ ਅਸੀਂ ਕੋਈ ਬਿਨਾਂ ਸਬੂਤਾਂ ਤੋਂ ਜਾਂ ਬਿਨਾਂ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ ਤੇ ਜਿਸ ਦਿਨ ਕੋਈ ਨਾਲੇ ਮੇਰਾ ਤਾਂ ਉੱਚ ਕੋਈ ਹੱਥ ਨਹੀਂ ਮੈਂ ਥੋੜੀ ਭੇਜਦਾ ਕੋਈ ਬਦਲਾਖੋਰੀ ਥੋੜੀ ਹੈ ਇਹ ਤਾਂ ਜਿਹੜਾ ਗਲਤ ਕੰਮ ਕਰੂਗਾ ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਹੈ ਉਹ ਤਾਂ ਫਿਰ ਕਾਨੂੰਨ ਦੇ ਸਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆਈ ਜਾਊਗਾ ਦੋ ਦਿਨ ਭੱਜ ਲੂਗਾ ਤਿੰਨ ਦਿਨ ਭੱਜ ਲੂਗਾ ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ